ਹੈਗੀ ਪਲੇਨ ਮੈਟੀ ਦੇ ਵਿੱਚ ਸਾਰਿਆਂ ਨੂੰ ਘੱਟ ਰੇਂਜ ਹੈ ਜੀ, ਛੇ ਸੌ ਉਣੰਜਾ ਰੁਪਏ ਦੀ ਐਮ ਆਰ ਪੀ ਹੈ। ਇਹਦੇ ਵਿੱਚ ਵੀਹ ਪਰਸੈਂਟ ਡਿਸਕਾਊਂਟ ਹੈ ਜੀ। ਟੋਟਲੀ ਸਰ ਜੀ ਐਨ ਪਿਓਰ ਕਾਟਨ ਹੈ, ਇਹ 'ਚ ਗਰਮੀ ਨਹੀਂ ਲੱਗਣੀ ਬਿਲਕੁਲ ਜੀ।
ਬਿਲਕੁਲ। ਇਹ ਕਿੱਦਾਂ ਅੱਗੇ ਦੀ ਕੁਆਲਿਟੀ ਹੈ ਜੀ ਇਹਦੀ?
ਕੁਆਲਿਟੀ ਸਰ ਜੀ ਪ੍ਰੋਪਰ ਫਾਈਨ ਆ, ਪਿਓਰ ਕਾਟਨ ਦੇ ਵਿੱਚ ਹੈ। ਤੁਸੀਂ ਆਪ ਹੀ ਦੇਖੋ ਕਿੰਨੀ ਇਹਦੀ ਸੌਫਟਨੈਸ ਹੈਗੀ ਆ ਜੀ। ਇਹਦੇ ਵਿੱਚ ਵੀ ਦੋ ਸ਼ੇਡ ਹੈਗੇ ਆ ਜੀ, ਵਾਈਟ ਔਰ ਬਲੈਕ।
ਜੀ।
ਇਹ ਵੀ ਬਹੁਤ ਬੈਸਟ ਚੀਜ਼ ਹੈ ਜੀ। ਇਹਦੇ ਵਿੱਚ ਚਾਰ ਆਰਟੀਕਲ ਆਏ ਹੈਗੇ ਆ ਟੋਟਲ। ਸਾਡੀ ਦੁਕਾਨ ਦੀ ਡੈਨਮ ਹੈ ਜੀ, ਪਿਓਰ ਜੀਨ। ਲਓ ਜੀ।
ਵਾਹ ਜੀ ਵਾਹ, ਪਿਓਰ ਜੀਨ ਹੈ।
ਹਾਂਜੀ ਹਾਂਜੀ ਸਰ।
ਇਹਦੇ 'ਚ ਕਿੰਨੇ ਕਲਰ ਮਿਲ ਜਾਣਗੇ ਜੀ?
ਇਹਦੇ ਵਿੱਚ ਸਰ ਚਾਰ ਕਲਰ ਹੈ ਜੀ ਟੋਟਲ।
ਹਾਂ।
ਡਾਰਕ ਲਾਈਟ ਜਿਹੜੇ ਤੁਹਾਨੂੰ ਚਾਹੀਦੇ ਉਹ ਵੀ ਮਿਲ ਜੂਗੇ ਜੀ।
ਜੀ।
ਦੇ ਟਰੋਜ਼ਰ ਬਹੁਤ ਬੈਸਟ ਹੈਗਾ ਜੀ, ਇਹ ਵੀ ਪਿਓਰ ਕਾਟਨ ਆ।
ਇਹ ਵੀ ਪਿਓਰ ਕਾਟਨ ਹੈ।
ਲੋਅਰ ਦੀ ਵੈਰਾਈਟੀ ਆ ਜੂਗੀ, ਲੋਅਰ ਵੀ ਬਹੁਤ ਬੈਸਟ ਦੇ ਵਿੱਚ ਹੈਗਾ ਜੀ, ਇਹ ਵੀ ਪਿਓਰ ਕਾਟਨ ਦੇ ਵਿੱਚ ਆ ਗਿਆ ਜੀ। ਆਪਣੀ ਲੋਕੇਸ਼ਨ ਹੈਗੀ ਹੈ ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ, ਨੀਅਰ ਇਹਦੇ ਹੈਗਾ ਗੁਰੂ ਨਾਨਕ ਨੈਸ਼ਨਲ ਕਾਲਜ ਲੜਕੀਆਂ ਦਾ ਜੀ।
ਜੀ।
ਇਹਦੇ ਬਿਲਕੁਲ ਨਾਲ ਦਾ ਹੈ ਜੀ ਆਪਣਾ ਡਿਊਕ ਸ਼ੋਰੂਮ ਜੀ। ਇਹਦਾ ਫੋਨ ਨੰਬਰ ਹੈਗਾ seven double zero nine one three five double four nine ਜੀ। ਇੱਥੇ ਸ਼ੋਰੂਮ ਤੇ ਸੇਲ ਹੈਗੇ ਜੀ, ਅਪ ਟੂ ਪੰਜਾਹ ਪਰਸੈਂਟ ਆਫ ਹੈ ਜੀ।
ਅਪ ਟੂ ਪੰਜਾਹ ਪਰਸੈਂਟ ਆਫ ਹੈਗਾ।
ਹਾਂਜੀ ਹਾਂਜੀ ਸਰ।
ਬਹੁਤ ਵਧੀਆ ਵੈਰਾਈਟੀ ਆ ਜੀ।
ਜੀ।
ਹਾਂਜੀ।
ਕੀ ਲਿਆ ਤੁਸੀਂ ਅੱਜ?
ਅਸੀਂ ਅੱਜ ਇੱਕ ਪੈਂਟ ਲਈ, ਦੋ ਸ਼ਰਟ ਲਈਆਂ।
ਕਿੱਦਾਂ ਦੀ ਕੁਆਲਿਟੀ ਲੱਗੀ ਆ ਜੀ?
ਕੁਆਲਿਟੀ ਬਹੁਤ ਵਧੀਆ ਜੀ।
ਜੀ।
ਹਾਂਜੀ।
ਰੇਟਾਂ ਦੀ ਗੱਲ ਕਰੀਏ, ਰੇਟ ਕਿੱਦਾਂ ਦੇ ਲੱਗੇ ਆ?
ਰੇਟ ਵੀ ਸਹੀ ਹੈ ਜੀ।
ਰੇਟ ਵੀ। ਖੁਸ਼ਖਬਰੀ ਆ ਜੀ, ਖੁਸ਼ਖਬਰੀ ਨਕੋਦਰ ਸ਼ਹਿਰ ਨਿਵਾਸੀਆਂ ਲਈ ਖੁਸ਼ਖਬਰੀ। ਤੁਹਾਡੇ ਨਕੋਦਰ ਸ਼ਹਿਰ ਤੇ ਜਲੰਧਰ ਰੋਡ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਖੁੱਲ ਗਿਆ ਜੀ ਹੁਣ ਡਿਊਕ ਦਾ ਸ਼ੋਰੂਮ। ਡਿਊਕ ਦਾ ਸ਼ੋਰੂਮ ਜਿਹੜਾ ਕਿ ਸੌ ਸਾਲ ਤੋਂ ਲਗਾਤਾਰ ਆਪਣੀਆਂ ਸੇਵਾਵਾਂ ਦਿੰਦਾ ਆ ਰਿਹਾ ਵਾ। ਹੁਣ ਡਿਊਕ ਦੇ ਸ਼ੋਰੂਮ ਤੇ ਪਹੁੰਚੇ ਹਾਂ ਅਸੀਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਤੁਹਾਡੇ ਆਪਣੇ ਸ਼ਹਿਰ ਨਕੋਦਰ ਦੇ ਵਿੱਚ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਅੰਦਰ ਔਰ ਦਿਖਾਉਂਦੇ ਹਾਂ ਕੱਪੜਿਆਂ ਦੀ ਅਲੱਗ-ਅਲੱਗ ਵੈਰਾਈਟੀ। ਡਿਊਕ ਦੇ ਸ਼ੋਰੂਮ ਤੇ ਪਹੁੰਚੇ ਆ ਜਲੰਧਰ ਰੋਡ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਇੱਕ ਬਹੁਤ ਹੀ ਵਧੀਆ ਵੈਰਾਈਟੀ ਆ। ਡਿਊਕ ਜਿਹੜਾ ਸੌ ਸਾਲਾਂ ਤੋਂ ਲਗਾਤਾਰ ਆਪਣੀਆਂ ਸੇਵਾਵਾਂ ਦਿੰਦਾ ਆ ਰਿਹਾ। ਹੁਣ ਤੁਹਾਨੂੰ ਜਲੰਧਰ ਜਾਂ ਲੁਧਿਆਣੇ ਜਾਣ ਦੀ ਲੋੜ ਨਹੀਂ, ਨਕੋਦਰ ਦੇ ਵਿੱਚ ਹੀ ਤੁਹਾਨੂੰ ਇੱਥੇ ਬ੍ਰਾਂਡਡ ਕੱਪੜਿਆਂ ਦੀ ਜਿਹੜੀ ਆ ਕੁਆਲਿਟੀ ਮਿਲੇਗੀ। ਮੈਂ ਦਿਖਾ ਦੇਵਾਂ, ਵਾਹ ਜੀ ਵਾਹ, ਕਿੰਨੇ ਪਿਆਰੇ ਪਿਆਰੇ ਆ ਟੀ-ਸ਼ਰਟਾਂ, ਆਏ ਹਾਏ ਹਾਏ, ਕਿਆ ਹੀ ਪਿਆਰੇ ਕਲਰ ਆ। ਕਲਰ ਵੀ ਦੇਖੋ ਕਿਆ ਪਿਆਰੇ ਆ। ਆਏ ਹਾਏ, ਆ ਵਾ ਦੇਖੋ ਜੀ ਹੋਈ। ਲੈ ਲਓ ਸਕਰੀਨਸ਼ਾਟ ਔਰ ਪਹੁੰਚੋ ਤੁਸੀਂ ਇੱਥੇ ਦੇ ਸ਼ੋਰੂਮ ਤੇ। ਪਹੁੰਚੇ ਆ, ਗੱਲਬਾਤ ਕਰਾਂਗੇ, ਇੱਥੇ ਦੇ ਮੈਨੇਜਰ ਨੇ ਸਾਡੇ ਨਾਲ ਮੌਜੂਦ ਨੇ। ਸਰ ਸਤਿ ਸ੍ਰੀ ਅਕਾਲ, ਹੈਲੋ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਸਰ ਜੀ।
ਹੋਰ ਸਰ ਕਿੱਦਾਂ, ਸਿਹਤਾਂ ਕਿੱਦਾਂ? ਠੀਕ ਠਾਕ ਆ ਜੀ?
ਬਹੁਤ ਵਧੀਆ ਸਰ ਜੀ, ਬਹੁਤ ਵਧੀਆ ਸਰ ਜੀ।
ਖੋਲ ਤਾਂ ਫਿਰ Duke ਦਾ Showroom. ਵਾਹ ਜੀ ਵਾਹ, ਕਦੋਂ ਓਪਨਿੰਗ ਕੀਤੀ ਜੀ?
ਹਾਂਜੀ ਹਾਂਜੀ ਸਰ। ਸਰ, ਇਹਦੀ ਓਪਨਿੰਗ ਅੱਜ ਹੀ ਹੋਈ ਹੈ ਜੀ।
ਅੱਜ ਹੀ ਕੀਤੀ ਹੈ ਜੀ ਓਪਨਿੰਗ।
ਹਾਂਜੀ ਹਾਂਜੀ।
ਵਾਹ ਜੀ ਵਾਹ, ਕਿਹੜੀ ਕਿਹੜੀ ਕੁਆਲਿਟੀ ਹੈ ਤੁਹਾਡੇ ਕੋਲ, ਸਾਨੂੰ ਦਿਖਾ ਲਓਗੇ ਜਰਾ ਕਾ ਜੀ?
ਆ ਜਾਓ ਸਰ।
ਬਿਲਕੁਲ, ਆਓ ਜੀ ਦਿਖਾਈਏ।
ਆਹ ਦੇਖੋ ਜੀ।
ਆਪਾਂ ਪਹਿਲੇ ਇੱਥੋਂ ਆਈਏ। ਹਾਂ, ਆਏ ਹਾਏ ਹਾਏ, ਚੱਕ ਕੇ ਦਿਖਾ ਦੇ ਜਰਾ, ਖੁਸ਼ ਹੋ ਕੇ।
ਆ ਸਰ,
ਇੱਧਰ ਇਹ ਇੱਥੇ ਲਿਆ ਕੇ ਦਿਖਾਓ ਜਰਾ।
ਲਓ ਜੀ, ਲਓ।
ਹਾਂ, ਵਾਹ ਜੀ ਵਾਹ, ਲੈ ਲਓ ਜੀ ਸਕਰੀਨਸ਼ਾਟ। ਵਾਹ ਜੀ ਵਾਹ, ਇਹ ਸਾਰੇ ਦਿਖਾ ਦਿਓ ਵਾਰੀ ਵਾਰੀ ਯਾਰ, ਸਾਰੇ ਅਲੱਗ ਅਲੱਗ ਇਹ 'ਚ ਕਿੰਨੇ ਕਲਰ ਆਉਂਦੇ ਆ ਜੀ ਇਹਦੇ ਵਿੱਚ?
ਇਹ ਲਓ ਜੀ, ਲਓ। ਇਹਦੇ ਵਿੱਚ ਸਰ ਦੋ ਕਲਰ ਹੈਗੇ ਆ ਜੀ।
ਵਾਹ ਜੀ ਵਾਹ, ਦੋ ਕਲਰ ਦੋਨੇ ਦਿਖਾ ਦਿਓ।
ਲਓ ਜੀ,
ਇਹ ਆਹ ਦੇਖ, ਵਾਹ ਜੀ ਵਾਹ, ਦੋਨੇ ਕਲਰ ਦੇਖੋ ਕਿੰਨੇ ਪਿਆਰੇ ਕਲਰ ਆ। ਲਓ ਜੀ, ਹੁਣ ਅਗਲੇ ਕਲਰ ਦਿਖਾਓ, ਹੋਰ ਕਿਹੜੇ ਕਲਰ ਇਹਦੇ ਵਿੱਚ ਆਉਂਦੇ ਆ।
ਲਓ ਸਰ।
ਵਾਹ ਜੀ ਵਾਹ,
ਇਸ ਤੋਂ ਬਾਅਦ ਇਹਦੇ ਵਿੱਚ ਆ ਇਹਨਾਂ 'ਚ ਦੋ ਕਲਰ ਆ ਜੂਗੇ ਜੀ। ਆ ਵੀ ਵੈਰਾਈਟੀ ਨਾਈਸ ਹੈਗੀ ਹੈ, ਐਂਡ ਪਿਓਰ ਕਾਟਨ ਮੈਟੀ ਦੇ ਵਿੱਚ ਹੈ ਜੀ।
ਆਏ ਹਾਏ ਹਾਏ, ਪਿਓਰ ਕਾਟਨ ਦੇ ਵਿੱਚ, ਗਰਮੀ ਨਹੀਂ ਲੱਗਣੀ ਇਹਦੇ, ਜਾਨੀ ਕਿ
ਹਾਂਜੀ ਹਾਂਜੀ ਸਰ। ਇਹ 'ਚ ਸਰ ਜੀ ਗਰਮੀਆਂ ਦੇ ਏਸੀ ਹੈ ਜੀ ਪ੍ਰੋਪਰ। ਇਹ
ਗਰਮੀਆਂ ਦੇ ਕਹਿੰਦੇ ਏਸੀ ਆ, ਇਹਨਾਂ ਨੂੰ ਗਰਮੀਆਂ ਦੇ ਏਸੀ ਕਹਿੰਦੇ ਆ। ਅੱਗੇ ਵੀ ਦਿਖਾ ਦਿਓ ਜੀ ਵੈਰਾਈਟੀ, ਅੱਗੇ ਵੀ ਹੋਰ ਆ ਜਾਂਦੇ ਆਪਾਂ ਨਾਲ ਨਾਲ
ਦੇ ਵਿੱਚ ਨਵੀਂ ਵੈਰਾਈਟੀ ਆਈ ਹੈਗੀ ਹੈ ਜੀ। ਆਹ ਹੈਗੀ ਪਲੇਨ ਮੈਟੀ ਦੇ ਵਿੱਚ, ਸਾਰਿਆਂ ਨੂੰ ਘੱਟ ਰੇਂਜ ਹੈ ਜੀ। ਛੇ ਸੌ ਉਣੰਜਾ ਰੁਪਏ ਦੀ ਐਮ ਆਰ ਪੀ ਹੈ। ਇਹਦੇ ਵਿੱਚ ਵੀਹ ਪਰਸੈਂਟ ਡਿਸਕਾਊਂਟ ਹੈ ਜੀ।
ਜੀ।
ਇੱਕ
ਇਹ ਇਹ ਵੀ ਨਾਲ ਨਵੀਂ ਵੈਰਾਈਟੀ ਬਿਲਕੁਲ।
ਇਹ ਵੀ ਸਰ ਨਵੀਂ ਵੈਰਾਈਟੀ ਹੈ, ਇਹ 'ਤੇ ਵੀ ਸਰ ਜੀ ਪੰਦਰਾਂ ਪਰਸੈਂਟ ਡਿਸਕਾਊਂਟ ਹੈਗਾ ਜੀ। ਇੱਕ ਹਜ਼ਾਰ ਉਣੰਜਾ ਐਮ ਆਰ ਪੀ ਹੈ ਜੀ।
ਵਾਹ ਜੀ ਵਾਹ, ਡਿਸਕਾਊਂਟ ਤੇ ਡਿਸਕਾਊਂਟ ਨਾਲ ਨਾਲ ਦੇ ਜਾ ਰਹੇ ਆ। ਸਕਰੀਨਸ਼ਾਟ ਲੈ ਲਓ, ਦੇਖ ਲਓ ਔਰ ਇੱਥੋਂ ਲੈ ਜਾਓ। ਇਹ ਕਹਿੰਦੇ ਗਰਮੀਆਂ ਦੇ ਏਸੀ ਆ, ਗਰਮੀਆਂ ਦੇ ਏਸੀ ਤੁਹਾਨੂੰ ਮਿਲਣੇ Duke ਤੋਂ। ਇਸ ਤੋਂ ਇਲਾਵਾ ਹੋਰ ਕੀ ਮਿਲੇਗਾ ਜੀ?
ਇਸ ਤੋਂ ਇਲਾਵਾ ਸਰ ਜੀ ਸਾਡੇ ਕੋਲ ਸ਼ਰਟਸ ਦੀ ਰੇਂਜ ਹੈਗੀ ਹੈ, ਨਾਲ ਗਰਮੀਆਂ ਦੇ ਪਿਓਰ ਕਾਟਨ ਦੇ ਕੁੜਤੇ ਨਿਲਨ ਦੇ ਵਿੱਚ ਆਏ ਆ ਜੀ।
ਜੀ ਆਏ ਹਾਏ ਹਾਏ, ਆਹ ਦਿਖਾਓ ਜਰਾ ਕੱਢ ਕੇ ਕੱਢਤਾ।
ਇਹ ਸਾਰਿਆਂ ਨੂੰ ਬੈਸਟ ਫੈਬਰਿਕ ਆ ਜੀ। ਆ ਲਓ।
ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ ਵਾਹ। ਇਹ ਕਿੱਦਾਂ ਦਾ ਜੀ ਇਹ ਵਾਕਿਆ ਕੀ ਹੈ? ਗਰਮੀ ਤਾਂ ਨਹੀਂ ਲੱਗੂ ਇਹਦੇ 'ਚ?
ਇਹ ਟੋਟਲੀ ਸਰ ਜੀ ਐਂਡ ਪਿਓਰ ਕਾਟਨ ਹੈ, ਇਹ 'ਚ ਗਰਮੀ ਨਹੀਂ ਲੱਗਣੀ ਬਿਲਕੁਲ ਜੀ।
ਬਿਲਕੁਲ। ਇਹ ਕਿੱਦਾਂ ਕਿਹਦੀ ਕੁਆਲਿਟੀ ਹੈ ਜੀ ਇਹਦੀ?
ਕੁਆਲਿਟੀ ਸਰ ਜੀ ਪ੍ਰੋਪਰ ਫਾਈਨ ਆ, ਪਿਓਰ ਕਾਟਨ ਦੇ ਵਿੱਚ ਹੈ। ਤੁਸੀਂ ਆਪ ਹੀ ਦੇਖੋ ਕਿੰਨੀ ਇਹਦੀ ਸੌਫਟਨੈਸ ਹੈਗੀ ਆ ਜੀ।
ਬਿਲਕੁਲ ਬਿਲਕੁਲ, ਗਰਮੀ ਜਿੱਦਾਂ ਹੁਣ ਚੱਲਦੀ ਪਈ, ਬਹੁਤ ਜ਼ਿਆਦਾ ਗਰਮੀ ਚੱਲਦੀ ਆ,
ਇਹ ਬਿਲਕੁਲ ਸਹੀ ਰਹੂਗਾ ਗਰਮੀਆਂ ਦੇ ਵਿੱਚ ਜੀ। ਸਾਰਾ ਇਹਨੇ ਪਸੀਨਾ ਵਗੈਰਾ ਸਾਰਾ ਕਵਰ ਕਰਨਾ ਜੀ ਇਹਨੇ।
ਸਾਰਾ ਕਵਰ ਕਰਨਾ। ਇਸ ਤੋਂ ਇਲਾਵਾ ਹੋਰ ਵੀ ਆ। ਵਾਹ ਜੀ ਵਾਹ, ਆਹ ਕਲਰ ਬੜਾ ਪਿਆਰਾ ਲੱਗਾ। ਵਾਹ ਜੀ ਵਾਹ
ਇਹ ਸਰ ਇਹਦੇ ਵਿੱਚ ਵੀ ਦੋ ਸ਼ੇਡ ਹੈਗੇ ਆ ਜੀ, ਵਾਈਟ ਔਰ ਬਲੈਕ।
ਜੀ।
ਇਹ ਵੀ ਬਹੁਤ ਬੈਸਟ ਚੀਜ਼ ਹੈ ਜੀ। ਇਹਦੇ ਵਿੱਚ ਚਾਰ ਆਰਟੀਕਲ ਆਏ ਹੈਗੇ ਟੋਟਲ।
ਚਾਰ ਆਰਟੀਕਲ, ਚਾਰ। ਇੱਕ ਵਾਰੀ ਹੋਰ ਦਿਖਾ ਦਿਓ ਜਰਾ, ਲਾ ਦਿਓ ਮੈਨੂੰ ਫੜਾ ਦਿਓ, ਲਾ ਦਿਓ, ਸਾਰੇ ਦਿਖਾ ਦਿਓ ਜਰਾ।
ਲਓ ਜੀ, ਲਓ ਜੀ,
ਵਾਹ ਜੀ ਵਾਹ, ਇਹ ਐਦਾਂ ਹੀ ਰੱਖੋ ਨਾਲ ਬਰਾਬਰ ਮੇਰੇ ਆ।
ਲਓ ਸਰ।
ਵਾਹ ਜੀ ਵਾਹ। ਸੋ ਦੇਖੋ ਜੀ, ਅਲੱਗ-ਅਲੱਗ ਵੈਰਾਈਟੀ ਬਹੁਤ ਹੀ ਟੌਪ ਦੀ Duke ਤੋਂ, ਨਕੋਦਰ ਚੋਂ, ਸਿਰਫ ਤੇ ਸਿਰਫ ਤੁਹਾਡੀ ਪਸੰਦ ਦੇ ਮਿਲਣੀ ਆ Duke ਤੋਂ, Duke bus stand ਦੇ ਬਿਲਕੁਲ ਸਾਹਮਣੇ।
ਇਹ ਸਰ ਹੈਗੀ ਸਾਡੀ ਸ਼ਰਟ ਦੀ ਕੁਆਲਿਟੀ ਐਂਡ ਪ੍ਰੋਪਰ, ਇਹ ਵੀ ਕਾਟਨ ਦੇ ਵਿੱਚ ਆਈਆਂ ਜੀ।
ਇਹ
ਇਹ ਵੀ ਕਾਟਨ ਦੇ ਵਿੱਚ ਬਿਲਕੁਲ। ਇਹਦੇ ਵਿੱਚ ਕਿੰਨੇ ਕਲਰ ਆ ਜੀ?
ਇਹਦੇ ਵਿੱਚ ਸਰ ਦੋ ਸ਼ੇਡ ਹੈਗੇ, ਇੱਕ ਵਾਈਟ ਸ਼ੇਡ ਹੈ ਇੱਕ
ਵਾਹ ਜੀ ਵਾਹ, ਇੱਕ ਉਹ ਸ਼ੇਡ ਵਾਲਾ ਦਿਖਾਈਓ ਮੈਨੂੰ। ਵਾਹ ਜੀ ਵਾਹ, ਆਹ ਬੜਾ ਪਿਆਰਾ ਸ਼ੇਡ ਆ ਜੀ। ਆ ਜੀ ਵਾਹ।
ਆਹ ਸਰ ਪ੍ਰਿੰਟ ਦੇ ਵਿੱਚ ਆਈਟਮ ਹੈਗੀ ਹੈ, ਇਹਦੇ ਵਿੱਚ ਵੀ ਤੁਹਾਨੂੰ ਦੋ ਸ਼ੇਡ ਮਿਲ ਜੂਗੇ ਜੀ।
ਜੀ, ਦੋ ਦੋ ਸ਼- ਦੋ ਪ੍ਰਿੰਟ ਜੀ, ਦੋ ਕਲਰ ਨਾਲ, ਦੋ ਕਲਰ ਜੀ।
ਦੋ ਪ੍ਰਿੰਟ ਇਹਦੇ ਵਿੱਚ ਮਿਲ ਜੂਗੇ ਜੀ। ਹਾਂਜੀ, ਦੋ ਕਲਰ।
ਹਾਂਜੀ, ਇਸ ਤੋਂ ਇਲਾਵਾ?
ਆਹ ਸਰ ਸਾਡੀ ਦੁਕਾਨ ਦੀ ਡੈਨਮ ਹੈ ਜੀ, ਪਿਓਰ ਜੀਨ। ਲਓ ਜੀ।
ਵਾਹ ਜੀ ਵਾਹ, ਪਿਓਰ ਜੀਨ ਹੈ।
ਹਾਂਜੀ ਹਾਂਜੀ ਸਰ।
ਇਹਦੇ 'ਚ ਕਿੰਨੇ ਕਲਰ ਮਿਲ ਜਾਣਗੇ ਜੀ?
ਇਹਦੇ ਵਿੱਚ ਸਰ ਚਾਰ ਕਲਰ ਹੈ ਜੀ ਟੋਟਲ।
ਹਾਂ
ਡਾਰਕ ਲਾਈਟ ਜਿਹੜੇ ਤੁਹਾਨੂੰ ਚਾਹੀਦੇ ਉਹ ਵੀ ਮਿਲ ਜੂਗੇ ਜੀ।
ਜੀ, ਤੇ ਸਾਈਜ਼ ਦੀ ਗੱਲ ਕਰੀਏ?
ਸਾਈਜ਼ ਇਹਦੇ ਵਿੱਚ ਆਪਣੇ ਕੋਲ ਬਤਾਲੀ ਸਾਈਜ਼ ਤੱਕ ਅਵੇਲੇਬਲ ਹੈ ਜੀ।
ਜੀ, ਬਤਾਲੀ ਤੱਕ ਅਵੇਲੇਬਲ।
ਤੀਹ ਤੋਂ ਲੈ ਕੇ ਬਤਾਲੀ ਤੱਕ ਜੀ।
ਇਸ ਤੋਂ ਇਲਾਵਾ ਜੀ?
ਇਸ ਤੋਂ ਇਲਾਵਾ ਸਰ ਜੀ ਆਪਣੇ ਕੋਲ ਨਿਲਨ ਦੇ ਵਿੱਚ ਟਰਾਊਜ਼ਰ ਆ ਜਾਂਦੇ ਆ ਜੀ।
ਜੀ,
ਇਹ ਵੀ ਨਿਲਨ ਦੇ ਟਰਾਊਜ਼ਰ ਬਹੁਤ ਬੈਸਟ ਹੈਗਾ ਜੀ, ਇਹ ਵੀ ਪਿਓਰ ਕਾਟਨ ਆ।
ਇਹ ਵੀ ਪਿਓਰ ਕਾਟਨ ਹੈ। ਤੇ ਇਹਦੇ 'ਚ ਕਿੰਨੇ ਕਲਰ ਆਉਂਦੇ ਜੀ?
ਹਾਂਜੀ ਹਾਂਜੀ ਸਰ। ਇਹਦੇ ਵਿੱਚ ਸਰ, ਇਹਦੇ ਵਿੱਚ ਤੁਹਾਨੂੰ ਤਿੰਨ ਸ਼ੇਡ ਮਿਲ ਜੂਗੇ ਜੀ।
ਤੇ ਤਿੰਨ ਕਲਰ ਮਿਲ ਜਾਣਗੇ।
ਹਾਂਜੀ ਹਾਂਜੀ।
ਵਾਹ ਜੀ ਵਾਹ, ਪਿਓਰ ਕਾਟਨ ਹੈ ਜੀ ਇਹ ਵੀ।
ਪਿਓਰ ਕਾਟਨ ਦੇ ਵਿੱਚ।
ਬਿਲਕੁਲ।
ਇਸ ਤੋਂ ਬਾਅਦ ਸਾਡੇ ਕੋਲ ਸਰ ਲੋਅਰ ਦੀ ਵੈਰਾਈਟੀ ਆ ਜੂਗੀ। ਲੋਅਰ ਵੀ ਬਹੁਤ ਬੈਸਟ ਦੇ ਵਿੱਚ ਹੈਗਾ ਜੀ, ਇਹ ਵੀ ਪਿਓਰ ਕਾਟਨ ਦੇ ਵਿੱਚ ਆ ਗਿਆ ਜੀ।
ਮਾਰੋ ਜੀ ਸਕਰੀਨਸ਼ਾਟ। ਵਾਹ ਜੀ ਵਾਹ। ਇਸ ਤੋਂ ਇਲਾਵਾ ਜੀ?
ਇਸ ਤੋਂ ਇਲਾਵਾ ਸਾਡੇ ਕੋਲ ਸ਼ੂਜ਼ ਦੀ ਵੈਰਾਈਟੀ ਆ ਜੂਗੀ ਜੀ। ਆ ਚੱਪਲਸ ਹੈਗੀਆਂ, ਸ਼ੂਜ਼ ਮਿਲ ਜੂਗੇ, ਸਨੀਕਰਸ ਮਿਲ ਜੂਗੇ ਜੀ ਇਹਦੇ ਵਿੱਚ।
ਵਾਹ ਜੀ ਵਾਹ, ਸ਼ੂਜ਼ ਮਿਲ ਜਾਣਗੇ ਜੀ Duke ਦੇ। ਵੈਰਾਈਟੀ ਅਲੱਗ-ਅਲੱਗ ਲੱਗੀ ਆ, ਉਧਰ ਵੀ ਲੱਗੀ ਆ, ਇੱਧਰ ਵੀ ਲੱਗੀ ਆ, ਬਹੁਤ ਹੀ ਸਾਰੀ ਵੈਰਾਈਟੀ ਆ। ਇਸ ਤੋਂ ਇਲਾਵਾ ਜੀ, ਕੀ ਨਾਂ ਕੀ ਦੱਸਿਆ ਜੀ ਤੁਸੀਂ ਆਪਣਾ?
ਮੇਰਾ ਨਰਿੰਦਰ ਕੁਮਾਰ ਨਾਮ ਹੈ ਜੀ।
ਨਰਿੰਦਰ ਕੁਮਾਰ ਜੀ। ਨਰਿੰਦਰ ਕੁਮਾਰ ਜੀ, ਜਰਾ ਖੁਸ਼ ਹੋ ਕੇ ਜਰਾ ਖਾਂ।
ਲਓ ਲਓ ਸਰ।
ਹਾਂ, ਬਿਲਕੁਲ ਹੱਸ ਕੇ। ਬਰਫੀ ਸਾਰਿਆਂ ਨੂੰ ਖਿਲਾਈ ਕਿ ਨਹੀਂ ਅੱਜ?
ਸਰ ਸਾਰਿਆਂ ਨੇ ਖਾ ਕੇ।
ਸਾਨੂੰ ਨਹੀਂ ਖਿਲਾਈ ਫੇ। ਪਹਿਲੇ ਪਹਿਲੇ ਬਰਫੀ ਖਿਲਾ ਦਿਓ ਸਾਨੂੰ।
ਲਓ ਜੀ ਸਰ, ਪਹਿਲਾਂ ਤੁਸੀਂ ਤੂੰ ਵੀ ਸਰ, ਤੁਸੀਂ ਵੀ ਸਰ ਮੂੰਹ ਮਿੱਠਾ ਕਰੋ ਜੀ।
ਹਾਂ, ਮੂੰਹ ਭੁੱਲ ਗਏ ਸਾਨੂੰ ਹਨਾ।
ਲਓ ਲਓ ਸਰ, ਮੂੰਹ ਮਿੱਠਾ ਕਰੋ ਤੁਸੀਂ ਵੀ।
ਹਾਂ, ਇਹ ਪਹਿਲੇ ਮੂੰਹ ਮਿੱਠਾ ਆਪਾਂ ਜ਼ਰੂਰ ਕਰਾਂਗੇ ਕਿਉਂਕਿ ਅੱਜ ਆਂਚ ਆ। ਵਾਹ ਜੀ ਵਾਹ। ਅੱਛਾ, ਆਪਣੀ ਲੋਕੇਸ਼ਨ ਜੀ, ਲੋਕੇਸ਼ਨ ਦੀ ਗੱਲ ਕਰੀਏ, ਲੋਕੇਸ਼ਨ ਕਿਹੜੀ ਪੈਂਦੀ ਆਪਣੀ
ਸਰ ਆਪਣੀ ਲੋਕੇਸ਼ਨ ਹੈਗੀ ਹੈ ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ, ਨੀਅਰ ਇਹਦੇ ਹੈਗਾ ਗੁਰੂ ਨਾਨਕ ਨੈਸ਼ਨਲ ਕਾਲਜ ਲੜਕੀਆਂ ਦਾ ਜੀ।
ਜੀ?
ਇਹਦੇ ਬਿਲਕੁਲ ਨਾਲ ਦਾ ਹੈ ਜੀ ਆਪਣਾ Duke showroom ਜੀ।
ਫੋਨ ਨੰਬਰ ਜੀ, ਫੋਨ ਨੰਬਰ ਇੱਥੇ ਦਾ ਜੀ।
ਫੋਨ ਸਰ ਇੱਥੇ ਦਾ ਫੋਨ ਨੰਬਰ ਹੈਗਾ seven double zero nine one three five double four nine ਜੀ।
ਇੱਥੇ ਦੀ ਲੋਕੇਸ਼ਨ ਇੱਕ ਵਾਰ ਫੇਰ ਦੱਸ ਦਿਓ ਜੀ।
Sir opposite bus stand, near ਬਿਲਕੁਲ ਇਹਦੇ ਹੈਗਾ ਗੁਰੂ ਨਾਨਕ ਨੈਸ਼ਨਲ ਕਾਲਜ ਹੈ ਲੜਕੀਆਂ ਦਾ, ਬਿਲਕੁਲ ਨਾਲ ਦਾ ਜੀ ਬਿਲਡਿੰਗ ਆਪਣੀ ਹੈ ਜੀ।
ਤੇ ਇਹ ਸ਼ੋਰੂਮ ਤੇ ਸਰ ਕੀ ਸੇਲ ਕੋਈ ਕੀ ਲਈ ਆਪਾਂ?
ਸਰ ਇੱਥੇ ਸ਼ੋਰੂਮ ਤੇ ਸੇਲ ਹੈਗੇ ਜੀ, ਅਪ ਟੂ ਪੰਜਾਹ ਪਰਸੈਂਟ ਆਫ ਹੈ ਜੀ।
ਅਪ ਟੂ ਪੰਜਾਹ ਪਰਸੈਂਟ ਆਫ ਹੈਗਾ ਹਰ ਚੀਜ਼ ਤੇ, ਹਰ ਚੀਜ਼ ਤੇ।
ਹਾਂਜੀ ਹਾਂਜੀ ਸਰ, ਆਫ ਜੀ, ਅਪ ਹਰ ਚੀਜ਼ ਤੇ ਜੀ।
ਸਰ, ਵੀਡੀਓ ਜਿਹੜਾ ਸ਼ੇਅਰ ਕਰਕੇ ਆਏਗਾ ਉਹਨੂੰ ਵੀ ਕੁਝ ਦਿਓਗੇ?
ਸਰ ਉਹਨਾਂ ਵਾਸਤੇ, ਸਾਰਿਆਂ ਵਾਸਤੇ ਸੇਮ ਸੇ ਆ ਸਕੀਮ ਹੈ ਜੀ।
ਜੀ, ਸੇਮ ਸਕੀਮ ਆ ਸਾਰਿਆਂ ਨੂੰ, ਜਾਣੀ ਜਿਹੜਾ ਸ਼ੇਅਰ ਕਰਕੇ ਆਊਗਾ, ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਉਹਨੂੰ ਲੈਸ ਯਾਨੀ ਕਿ ਦਸ ਤੋਂ ਪੰਜਾਹ ਪਰਸੈਂਟ ਦਾ
ਹਾਂਜੀ ਹਾਂਜੀ, ਕਿਉਂਕਿ ਹਾਂਜੀ ਹਾਂਜੀ, ਅਪ ਟੂ ਦਸ ਪਰਸੈਂਟ ਤੋਂ ਲੈ ਕੇ ਅਪ ਟੂ ਪੰਜਾਹ ਪਰਸੈਂਟ ਤੱਕ ਹੈ ਜੀ।
ਜੀ। ਕੀ ਕਹਿਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ?
ਨਕੋਦਰ ਨਿਵਾਸੀਆਂ ਨੂੰ ਕਹਿਣਾ ਚਾਹਾਂਗੇ ਜੀ, ਇੱਕ ਵਾਰੀ ਜ਼ਰੂਰ ਸਾਨੂੰ ਸੇਵਾ ਦਾ ਮੌਕਾ ਦਿਓ, ਸ਼ੋਰੂਮ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਆ ਕੇ ਕਰੋ, ਇੱਥੇ ਦੀ ਵੈਰਾਈਟੀ ਚੈੱਕ ਕਰੋ ਜੀ, ਆ ਕੇ ਦੇਖੋ, ਪਿਓਰ ਕਾਟਨ ਦੀ ਇੱਥੇ ਵੈਰਾਈਟੀ ਹੈ ਔਰ ਜੀਨਸ ਵੀ ਇਹਨਾਂ ਦੀਆਂ ਬਹੁਤ ਜ਼ਿਆਦਾ ਵਧੀਆ ਹੈਗੀਆਂ ਜੀ।
ਜੀ।
T-shirt?
T-shirt ਸਾਰਿਆਂ ਨੂੰ ਫਾਈਨ ਟੀ-ਸ਼ਰਟ ਆ ਜੀ, ਕਿਉਂਕਿ ਡਿਊਕਸ ਸਾਰਿਆਂ ਨੂੰ ਪਤਾ ਹੈਗਾ, ਇਹ ਟੀ-ਸ਼ਰਟ ਦੇ ਵਿੱਚ ਹੀ ਫੇਮਸ ਹੋਇਆ ਜੀ। ਸਾਰਿਆਂ ਨੂੰ ਪਹਿਲਾਂ ਉਹਨਾਂ ਦੀ ਟੀ-ਸ਼ਰਟ ਹੀ ਸਟਾਰਟ ਹੋਈ ਸੀਗੀ ਜੀ।
ਇੱਧਰ ਦੇਖੋ, ਡਿਊਕ ਜਿਹੜਾ ਜੀ, ਇਹ ਕਿੰਨੀ ਪੁਰਾਣੀ ਕੰਪਨੀ ਆ?
ਡਿਊਕ ਸਰ ਵੈਸੇ ਤਾਂ ਬਹੁਤ ਪੁਰਾਣੀ ਕੰਪਨੀ ਹੈ, ਪਰ ਇਹ ਵੇਅਰਿੰਗ ਦੇ ਵਿੱਚ, ਰੈਡੀਮੇਡ ਦੀ ਵੇਅਰਿੰਗ ਦੇ ਵਿੱਚ ਇਹ ਉੱਨੀ ਸੌ ਛਿਆਹਠ ਤੋਂ ਬਾਅਦ ਆਈ ਹੈ ਜੀ ਕੰਪਨੀ।
ਜੀ ਬਿਲਕੁਲ ਜੀ, ਉੱਨੀ ਸੌ ਛਿਆਹਠ ਤੋਂ ਬਾਅਦ ਇਹ 'ਚ ਆਈ ਆ ਕੰਪਨੀ ਜਿਹੜੀ ਕਿ ਡਿਊਕ ਦੀ ਇਹਦੇ ਵਿੱਚ ਆਈ ਆ। ਅਹ ਇਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੋਗੇ ਜੀ?
ਇਸ ਤੋਂ ਇਲਾਵਾ ਤੁਸੀਂ ਇੱਕ ਵਾਰੀ ਨਕੋਦਰ ਵਿਜ਼ਿਟ ਜ਼ਰੂਰ ਕਰਕੇ ਦੇਖੋ ਜੀ।
ਜੀ।
ਇਹਨਾਂ ਦੀ ਵੈਰਾਈਟੀ ਬਹੁਤ ਜ਼ਿਆਦਾ ਵਧੀਆ, ਆ ਕੇ ਇੱਕ ਵਾਰੀ ਚੈੱਕ ਕਰੋ ਤੁਸੀਂ ਆ ਕੇ ਸਾਡੇ ਸਟੋਰ ਤੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰਸਾਦ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਇੱਥੋਂ ਨਕੋਦਰ ਤੋਂ ਹੀ ਹਾਂ ਜੀ।
ਸਰ, ਇੱਕ ਡਿਊਕ ਦੇ ਸ਼ੋਰੂਮ ਤੇ ਆਏ ਹੋ ਅੱਜ, ਕਿੱਦਾਂ ਦੀ ਵੈਰਾਈਟੀ ਲੱਗੀ ਤੁਹਾਨੂੰ?
ਬਹੁਤ ਵਧੀਆ ਵੈਰਾਈਟੀ ਹੈ ਜੀ।
ਜੀ।
ਹਾਂਜੀ।
ਕੀ ਲਿਆ ਤੁਸੀਂ ਅੱਜ?
ਅਸੀਂ ਅੱਜ ਇੱਕ ਪੈਂਟ ਲਈ, ਦੋ ਸ਼ਰਟ ਲਈਆਂ।
ਕਿੱਦਾਂ ਦੀ ਕੁਆਲਿਟੀ ਲੱਗੀ ਉਹਦੀ?
ਕੁਆਲਿਟੀ ਬਹੁਤ ਵਧੀਆ ਜੀ।
ਜੀ, ਰੇਟਾਂ ਦੀ ਗੱਲ ਕਰੀਏ, ਰੇਟ ਕਿੱਦਾਂ ਦੇ ਲੱਗੇ ਆ?
ਹਾਂਜੀ। ਰੇਟ ਵੀ ਸਹੀ ਹੈ ਜੀ।
ਰੇਟ ਵੀ ਸਹੀ ਆ।
ਹਾਂਜੀ।
ਕੀ ਕਹੋਗੇ, ਬਾਰ-ਬਾਰ ਆਉਣਾ ਚਾਹੋਗੇ ਇੱਥੇ ਦੁਬਾਰਾ?
ਹਾਂਜੀ ਹਾਂਜੀ, ਵਾਰ ਵਾਰ ਆਓ।
ਬਿਲਕੁਲ ਜੀ।
ਹਾਂਜੀ।
ਤੋ ਇਸ ਤੋਂ ਨਕੋਦਰ ਸ਼ਹਿਰ ਦੇ ਵਿੱਚ ਜ਼ਰੂਰ ਪਹੁੰਚੋ ਜੀ ਡਿਊਕ ਦੇ ਸ਼ੋਰੂਮ ਤੇ। ਡਿਊਕ ਦਾ ਸ਼ੋਰੂਮ ਜਿਹੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਲੜਕੀਆਂ ਦੇ ਕਾਲਜ ਦੇ ਬਿਲਕੁਲ ਨਾਲ ਖੁੱਲ ਚੁੱਕਾ ਆ, ਜਿੱਥੇ ਬਹੁਤ ਵੱਡੀ ਸੇਲ ਲੱਗੀ ਆ ਔਰ ਬਹੁਤ ਵੱਡਾ ਤੁਹਾਡਾ ਇਹ ਫਾਇਦਾ ਕਰਾ ਰਹੇ ਨੇ। ਤੋ ਇੱਕ ਵਾਰ ਆਉਣਾ ਜ਼ਰੂਰ ਬਣਦਾ ਜੀ। ਜਲੰਧਰ ਨਹੀਂ ਜਾਣਾ, ਲੁਧਿਆਣੇ ਨਹੀਂ ਜਾਣਾ, ਪਹੁੰਚਣਾ ਤੁਸੀਂ ਕਿੱਥੇ ਆ? ਨਕੋਦਰ ਡਿਊਕ ਦੇ ਸ਼ੋਰੂਮ ਤੇ।